ਗੁਰੂ ਪਿਆਰੀ ਸਾਧ ਸੰਗਤ ਜੀਓ, radhasoami ਜੀ। ਬਾਬਾ ਜੀ ਦੇ ਪਵਿੱਤਰ ਜਨਮ ਦਿਹਾੜੇ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਆਓ ਸਾਰੀ ਸੰਗਤ ਆਪਣੇ ਸਤਿਗੁਰਾਂ ਦੀ ਚੰਗੀ ਸਿਹਤ ਤੇ ਲੰਬੀ ਉਮਰ ਦੇ ਲਈ ਤੇਜ ਪਿਤਾ ਦੇ ਦਰ ਤੇ ਫਰਿਆਦ ਕਰੀਏ ਜੀ। radhasoami ਜੀ। ਆਓ ਤੇਜ ਪਿਤਾ ਤੋਂ ਵਰ ਮੰਗੀਏ, ਸਾਡਾ ਸਤਿਗੁਰ ਜੁਗ ਜੁਗ ਜੀਵੇ। ਆਓ ਤੇਜ ਪਿਤਾ ਤੋਂ ਵਰ ਮੰਗੀਏ, ਸਾਡਾ ਸਤਿਗੁਰ ਜੁਗ ਜੁਗ ਜੀਵੇ। ਸਾਡਾ ਸਤਿਗੁਰ ਜੁਗ ਜੁਗ ਜੀਵੇ, ਸਾਡਾ ਸਤਿਗੁਰ ਜੁਗ ਜੁਗ ਜੀਵੇ। ਆਓ ਤੇਜ ਪਿਤਾ ਤੋਂ ਵਰ ਮੰਗੀਏ, ਸਾਡਾ ਸਤਿਗੁਰ ਜੁਗ ਜੁਗ ਜੀਵੇ। ਸਾਨੂੰ ਸਤਿਗੁਰ ਦਾ ਹੀ ਸਹਾਰਾ ਏ, ਸਾਨੂੰ ਸਤਿਗੁਰ ਜਾਨ ਤੋਂ ਪਿਆਰਾ ਏ। ਸਾਨੂੰ ਸਤਿਗੁਰ ਦਾ ਹੀ ਸਹਾਰਾ ਏ, ਸਾਨੂੰ ਸਤਿਗੁਰ ਜਾਨ ਤੋਂ ਪਿਆਰਾ ਏ। ਤੇਰੀ ਪਲ ਪਲ ਖੈਰ ਮੰਗਾਂ, ਤੇਰੇ ਬਾਝੋਂ ਮੈਂ ਮੰਗਣਾ ਕੀ ਵੇ। ਆਓ ਤੇਜ ਪਿਤਾ ਤੋਂ ਵਰ ਮੰਗੀਏ, ਸਾਡਾ ਸਤਿਗੁਰ ਜੁਗ ਜੁਗ ਜੀਵੇ। ਆਓ ਤੇਜ ਪਿਤਾ ਤੋਂ ਵਰ ਮੰਗੀਏ, ਸਾਡਾ ਸਤਿਗੁਰ ਜੁਗ ਜੁਗ ਜੀਵੇ।
ਮੇਰੇ ਸਤਿਗੁਰ ਦਾ ਰਾਜ ਦੁਲਾਰਾ ਏ, ਤੂੰ ਤੇਜ ਦੀ ਅੱਖ ਦਾ ਤਾਰਾ ਏ। ਮੇਰੇ ਸਤਿਗੁਰ ਦਾ ਰਾਜ ਦੁਲਾਰਾ ਏ, ਤੂੰ ਤੇਜ ਦੀ ਅੱਖ ਦਾ ਤਾਰਾ ਏ। ਤੇਰਾ ਪਿਆਰ ਸਾਨੂੰ ਮਿਲਦਾ ਰਵੇ, ਦਰ ਆਇਆਂ ਦੀ ਝੋਲੀ ਭਰੀ ਵੇ। ਆਓ ਤੇਜ ਪਿਤਾ ਤੋਂ ਵਰ ਮੰਗੀਏ, ਸਾਡਾ ਸਤਿਗੁਰ ਜੁਗ ਜੁਗ ਜੀਵੇ। ਆਓ ਤੇਜ ਪਿਤਾ ਤੋਂ ਵਰ ਮੰਗੀਏ, ਸਾਡਾ ਸਤਿਗੁਰ ਜੁਗ ਜੁਗ ਜੀਵੇ। ਸਾਰੀ ਸੰਗਤ ਅਰਜ਼ਾਂ ਕਰਦੀ ਏ, ਉੱਚੀ ਸ਼ਾਨ ਬੜੀ ਤੇਰੇ ਦਰ ਦੀ ਏ। ਸਾਰੀ ਸੰਗਤ ਅਰਜ਼ਾਂ ਕਰਦੀ ਏ, ਉੱਚੀ ਸ਼ਾਨ ਬੜੀ ਤੇਰੇ ਦਰ ਦੀ ਏ। ਸੋਹਣਾ ਦਮ ਦਮ ਖੁਸ਼ੀਆਂ ਮਾਣੇ, ਸਾਡੀ ਉਮਰ ਵੀ ਤੈਨੂੰ ਲੱਗੀ ਵੇ। ਆਓ ਤੇਜ ਪਿਤਾ ਤੋਂ ਵਰ ਮੰਗੀਏ, ਸਾਡਾ ਸਤਿਗੁਰ ਜੁਗ ਜੁਗ ਜੀਵੇ। ਆਓ ਤੇਜ ਪਿਤਾ ਤੋਂ ਵਰ ਮੰਗੀਏ, ਸਾਡਾ ਸਤਿਗੁਰ ਜੁਗ ਜੁਗ ਜੀਵੇ। ਜੀ ਸੋਹਣਾ ਸਤਿਗੁਰ ਜੁਗ ਜੁਗ ਜੀਵੇ।